ਵਿਜ਼ਟਰ ਵੀਜ਼ੇ ਦੇ ਰਿਲੇਟਡ ਸਾਨੂੰ ਕਾਫੀ ਇਨਕੁਆਇਰੀ ਅੱਜ ਆਫਲਾਈਨ ਵੀ ਆਈ ਹੈ ਤੇ ਆਨਲਾਈਨ ਵੀ ਸਾਨੂੰ ਕਾਫੀ ਮੈਸੇਜ ਪੁੱਛੇ ਜਾਂਦੇ ਨੇ ਦੋਸਤੋ ਕਿ ਤੁਸੀਂ ਸਾਨੂੰ ਅੱਜ ਤੋਂ 4-5 ਦਿਨ ਪਹਿਲਾਂ ਵੀਡੀਓ ਬਣਾਇਆ ਸੀ, ਜਿਹਦੇ ਵਿੱਚ ਅਸੀਂ ਇਹ ਗੱਲ ਕਹੀ ਸੀਗੀ ਵੀ ਵਿਜ਼ਟਰ ਵੀਜ਼ਾ ਦਾ ਟਾਈਮ ਬਿਲਕੁਲ ਨਹੀਂ ਸਹੀ ਚੱਲ ਰਿਹਾ, ਪਰ ਆਪਾਂ ਫਿਰ ਵੀ ਫਾਈਲਸ ਲੈ ਰਹੇ ਹਾਂ। ਬਿਲਕੁਲ ਦੋਸਤੋ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਅਸੀਂ ਫਾਈਲ ਉਹਨਾਂ ਐਪਲੀਕੈਂਟਸ ਦੀ ਲੈ ਰਹੇ ਹਾਂ ਜਿਨ੍ਹਾਂ ਦੀ ਬੈਂਕ ਮੇਨਟੇਨ ਆ। ਮੇਨਟੇਨ ਦਾ ਭਾਵ ਹੈ ਦੋਸਤੋ ਕਿ 4 ਮਹੀਨੇ ਦੀ ਲਾਸਟ ਆਪਾਂ ਨੂੰ ਬੈਂਕ ਸਟੇਟਮੈਂਟ ਚਾਹੀਦੀ ਹੈ, ਜਿਹਦੇ ਵਿੱਚ ਆਪਾਂ ਤੁਹਾਡਾ ਦੇਖ ਰਹੇ ਹਾਂ ਤੁਹਾਡਾ ਇਨਕਮ, ਤੁਹਾਡੇ ਐਕਸਪੈਂਸ, ਤੁਹਾਡੀ ਸੇਵਿੰਗ। ਇਹ ਤੁਹਾਡੇ ਹਰ ਮਹੀਨੇ ਦੋਸਤੋ ਐਂਟਰੀਆਂ ਦੇਖਣੀਆਂ ਨੇ। ਇਹ ਤੁਸੀਂ ਧਿਆਨ ਰੱਖਣਾ ਇਸ ਚੀਜ਼ ਦਾ। ਤੁਹਾਡੀ ITR ਦੇ ਨਾਲ ਤੁਹਾਡੀ ਬੈਂਕ ਸਟੇਟਮੈਂਟ ਜਸਟੀਫਾਈ ਹੋਣੀ ਚਾਹੀਦੀ ਆ। ਅਸੀਂ ਬਿਲਕੁਲ ਇਹੀ ਫਾਈਲਾਂ ਲੈ ਰਹੇ ਹਾਂ ਕਿਉਂਕਿ ਦੋਸਤੋ ਅੱਜ ਦੀ ਡੇਟ 'ਚ ਉਹਨਾਂ ਦੇ ਹੀ ਵੀਜ਼ੇ ਦੇਖਣ ਨੂੰ ਮਿਲਦੇ ਪਏ ਆ ਜਿਨ੍ਹਾਂ ਦੀਆਂ ਬੈਂਕ ਸਟੇਟਮੈਂਟਸ, ਮੈਂ ਅਗੇਨ ਕਹਿ ਰਿਹਾ, ਮੇਨਟੇਨ ਆ, ਜਿਨ੍ਹਾਂ ਦੀ ITR justify ਹੋ ਰਹੀਆਂ ਨੇ, ਜਿਨ੍ਹਾਂ ਦਾ ਇੱਥੇ ਪ੍ਰੋਪਰਲੀ ਐਸੈਟਸ ਹੈਗੇ ਨੇ, ਇਨਕਮ ਸੋਰਸ ਅੱਛਾ ਹੈਗਾ, ਬਿਲਕੁਲ ਉਹਨਾਂ ਨੂੰ ਹੀ ਵੀਜ਼ੇ ਮਿਲਦੇ ਰਹੇ ਨੇ। ਬਾਕੀਆਂ ਦੇ ਰਿਜ਼ਲਟਸ ਵੈਸੇ ਤਾਂ ਤਕਰੀਬਨ ਰਿਜ਼ਲਟ ਡਿਲੇ ਹੀ ਚੱਲਦੇ ਪਏ ਆ। ਜੇ ਦੇਖਿਆ ਜਾਵੇ ਤਾਂ ਰਿਫਿਊਜ਼ਲ ਉਹਨਾਂ ਐਪਲੀਕੈਂਟਸ ਦੇ ਆ ਰਿਹਾ ਜਿਨ੍ਹਾਂ ਦੇ ਫਰੈਸ਼ ਫੰਡ ਨੇ, ਇਨਕਮ ਸੋਰਸ ਜਸਟੀਫਾਈ ਨਹੀਂ ਹੋ ਰਿਹਾ। ਸੋ ਦੋਸਤੋ, ਮੰਨਦੇ ਆ ਉਹ ਟਾਈਮ ਹੁਣ ਲੰਘ ਚੁੱਕਿਆ ਹੈ ਜਿਹੜਾ ਆਪਾਂ 4-5 ਮਹੀਨੇ ਦੇਖਿਆ, ਜਿਹਦੇ ਵਿੱਚ ਆਪਾਂ ਹਰ ਇੱਕ ਦਾ ਵੀਜ਼ਾ ਦੇਖਿਆ ਆਈ ਗਿਆ, ਚਾਚੇ ਤਾਏ ਨੇ ਲਾਇਆ ਉਹਦਾ ਵੀ ਆ ਗਿਆ, ਫਰੈਸ਼ ਫੰਡਾਂ ਤੇ ਲਾਇਆ ਉਹਦਾ ਵੀ ਆ ਗਿਆ, ਰਿਫਿਊਜ਼ਲ ਵਾਲਿਆਂ ਦਾ ਵੀ ਆ ਗਿਆ। ਪਰ ਹੁਣ ਦੋਸਤੋ ਉਹ ਇੱਕ ਪੀਕ ਟਾਈਮ ਹੁੰਦਾ ਜਿਹੜਾ ਕਿ ਲੰਘ ਚੁੱਕਿਆ ਹੋਇਆ। ਹੁਣ ਫਿਰ ਦੌਰ ਪਹਿਲੇ ਵਾਂਗੂ ਸਟਾਰਟ ਹੋ ਚੁੱਕਿਆ। ਜੇ ਤੁਸੀਂ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਤਾਂ ਆਪਣੀ ਬੈਂਕ ਸਟੇਟਮੈਂਟ ਬਿਲਕੁਲ ਮੇਨਟੇਨ ਕਰੋ। ਜਿੱਦਣ ਤੁਸੀਂ ਵੀਜ਼ਾ ਅਪਲਾਈ ਕਰਨਾ ਉਸ ਤੋਂ 4 ਮਹੀਨੇ ਪਹਿਲਾਂ ਤੁਸੀਂ ਆਪਣੀ ਤਿਆਰੀ ਸਟਾਰਟ ਕਰਨ ਲੱਗ ਪਓ। ਸਾਡੇ ਕੋਲ ਆਓ, ਸਾਡੇ ਕੋਲ ਫਾਈਲ ਇਨਰੋਲਡ ਕਰੋ, ਘੱਟ ਪੈਸੇ ਲੈ ਕੇ ਤੁਹਾਡੀ ਫਾਈਲ ਇਨਰੋਲਡ ਕਰ ਦਿਆਂਗੇ। ਤੁਹਾਨੂੰ ਪੂਰਾ ਗਾਈਡ ਕਰਾਂਗੇ ਤੁਸੀਂ 4 ਮਹੀਨੇ ਕਿੱਦਾਂ ਐਂਟਰੀਆਂ ਪਾਉਣੀਆਂ ਨੇ, ਬਿਲਕੁਲ 1 ਟੂ 1 ਬੈਠ ਕੇ ਤੁਹਾਨੂੰ ਗਾਈਡ ਕਰਾਂਗੇ ਔਰ ਆਪਾਂ 3-4 ਮਹੀਨੇ ਬਾਅਦ ਤੁਹਾਡੀ ਫਾਈਲ ਅਪਲਾਈ ਕਰਾਂਗੇ ਤਾਂ ਕਿ ਤੁਹਾਡਾ ਵੀਜ਼ਾ ਆ ਸਕੇ, ਕਿਉਂਕਿ ਉਹ ਟਾਈਮ ਲੰਘ ਚੁੱਕਿਆ ਹੋਇਆ ਦੋਸਤੋ। ਹੁਣ ਆਪਾਂ ਨੂੰ ਜਿੱਦਾਂ ਸਟੱਡੀ ਵੀਜ਼ੇ ਦੀ ਫਾਈਲ ਆਪਾਂ ਤਿਆਰ ਕਰਦੇ ਆ ਨਾ, ਕਹਿਣ ਦਾ ਭਾਵ ਇਦਾਂ ਵੀ ਆਪਾਂ 10th ਕਰਦੇ ਆ, ਪਲੱਸ 2 ਕਰਦੇ ਆ, ਉਦੋਂ ਬਾਅਦ ਆਇਲਸ ਕਰਦੇ ਆ, ਆਫਰ ਲੈਟਰ ਅਪਲਾਈ ਕਰਦੇ ਆ, ਮੈਡੀਕਲ ਕਰਵਾਉਂਦੇ ਆ, ਫੀਸ ਤਾਰਦੇ ਆ, 25-30 ਲੱਖ ਰੁਪਏ ਉਹਨਾਂ ਦੇ ਦੇਸ਼ 'ਚ ਭੇਜ ਕੇ ਉਦੋਂ ਬਾਅਦ ਵੀ ਆਪਾਂ ਨੂੰ ਸਿਕਿਉਰਿਟੀ ਨਹੀਂ ਹੁੰਦੀ ਜਾਂ 100% ਗਾਰੰਟੀ ਨਹੀਂ ਹੁੰਦੀ ਆਪਣਾ ਵੀਜ਼ਾ ਆਊਗਾ ਕਿ ਨਹੀਂ ਆਊਗਾ। ਸੋ ਦੋਸਤੋ, ਵਿਜ਼ਟਰ ਵੀਜ਼ਾ ਵੀ ਕੁਝ ਇਦਾਂ ਦਾ ਹੀ ਹੈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਮੋਸਟਲੀ ਜਿਹੜੇ ਕਲਾਇੰਟਸ ਨੇ ਉਹਨਾਂ ਦੀ ਬੈਂਕ ਮੇਨਟੇਨ ਨਹੀਂ ਹੁੰਦੀ। ਉਦਾਂ ਉਹਨਾਂ ਕੋਲ ਪੈਸਾ ਬਹੁਤ ਹੁੰਦਾ, ਕਦੇ 1500 ਰੁਪਈਆ ਹੋ ਜਾਂਦਾ, ਕਦੇ 10 ਲੱਖ ਰੁਪਈਆ ਹੋ ਜਾਂਦਾ। ਸੋ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇੱਕ ਗੱਲ ਹੋਰ, ਜਿਹੜਾ ਮਾਰਕੀਟ ਦੇ ਵਿੱਚ ਪੈਕੇਜ ਚੱਲਦਾ ਵਾ 15 ਲੱਖ ਰੁਪਈਆ ਜਾਂ 20 ਲੱਖ ਰੁਪਈਆ ਆਫਟਰ ਵੀਜ਼ਾ ਲਵਾਂਗੇ ਵਿਜ਼ਟਰ ਵੀਜ਼ਾ, ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ, ਕਾਫੀ ਐਡਸ ਆਪਾਂ ਵੀ ਦੇਖਦੇ ਹਾਂ ਜਿਹੜੀਆਂ ਚੱਲਦੀਆਂ ਪਈਆਂ ਨੇ। ਸੋ ਇਹ ਤਕਰੀਬਨ ਦੋਸਤੋ ਜਿਹੜਾ 20-25 ਹਜ਼ਾਰ ਰੁਪਏ ਵਾਲਾ ਵੀਜ਼ਾ, ਤੁਸੀਂ ਉਹਦਾ 15 ਲੱਖ ਬਿਲਕੁਲ ਵੀ ਨਾ ਦਿਓ। ਉਹ ਵੀ ਤੁਹਾਡੀ ਸਟੇਟਮੈਂਟ ਇਦਾਂ ਦੀ ਐਡਿਟ ਕਰਕੇ ਲਾ ਦਿੰਦੇ, ਜੇ ਵੀਜ਼ਾ ਆ ਜਾਂਦਾ ਤਾਂ 15 ਲੱਖ ਰੁਪਏ ਤੁਹਾਡੇ ਤੋਂ ਲੈ ਲੈਂਦੇ ਨੇ। ਦੋਸਤੋ, ਥੋੜੀ ਗੱਲ ਨਹੀਂ ਹੁੰਦੀ। ਜੇ ਉਹ 10 ਜਣਿਆਂ ਨਾਲ ਵੀ ਇਦਾਂ ਕਰਦੇ ਤੇ ਵਿੱਚੋਂ 3-4 ਜਣਿਆਂ ਦਾ ਵੀ ਵੀਜ਼ਾ ਆ ਗਿਆ, ਵੈਸੇ ਆਉਂਦਾ ਨਹੀਂ ਵੀਜ਼ਾ ਤੇ ਇੱਕ ਅੱਧੇ ਦਾ ਹੀ ਆਉਂਦਾ, ਤੇ ਉਹਨਾਂ ਨੂੰ 10 ਗਾਹਕ ਮਗਰ ਜੇ ਉਹਨਾਂ ਨੂੰ 10-15 ਲੱਖ ਰੁਪਏ ਬਚਦਾ ਪਿਆ, ਥੋੜੀ ਗੱਲ ਨਹੀਂ ਹੈਗੀ। ਆਬਵੀਅਸਲੀ ਇਸ ਟਾਈਮ ਵਿਜ਼ਟਰ ਵੀਜ਼ਾ ਹੀ ਪ੍ਰਮੋਟ ਕੀਤਾ ਜਾਊਗਾ ਕਿਉਂਕਿ ਬੜਾ ਟ੍ਰੈਂਡ ਇਸ ਟਾਈਮ ਚੱਲਦਾ ਪਿਆ, ਕਿਉਂਕਿ ਸਟੱਡੀ ਵੀਜ਼ਾ ਤਾਂ ਤੁਸੀਂ ਮਾਰਜਨ ਘੱਟ ਹੋਊਗਾ as comparison to visitor visa। ਜੇ ਆਪਾਂ ਗੱਲ ਕਰੀਏ ਲੱਖ ਰੁਪਈਆ ਵੀ ਜੇ ਇੱਕ ਸਟੱਡੀ ਮਗਰ ਪਿੱਛੇ ਬਚਦਾ ਹੈ, ਤਾਂ ਦੋਸਤੋ 15 ਫਾਈਲਾਂ ਲਾ ਕੇ ਵਿਜ਼ਟਰ ਦਾ ਮੁਕਾਬਲਾ ਹੋਣਾ। ਸੋ ਡੈਫੀਨੇਟਲੀ ਏਜੰਟਸ ਜ਼ਿਆਦਾ ਵਿਜ਼ਟਰ ਵੀਜ਼ਾ ਹੀ ਪ੍ਰਮੋਟ ਕਰਨਗੇ। ਤਾਂ ਮੈਂ ਤਾਂ ਹਮੇਸ਼ਾ ਉਸ ਬੱਚੇ ਨੂੰ ਰੈਕਮੈਂਡ ਕੀਤਾ, ਯੰਗ ਏਜ ਦੇ ਬੱਚੇ ਨੂੰ ਜਿਹਨੇ ਰੀਸੈਂਟਲੀ ਪਲੱਸ 2 ਕੀਤੀ ਹੈ, ਵੀ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਕੇ ਜਾਓ। ਵਿਜ਼ਟਰ ਵੀਜ਼ਾ ਦੇ ਵਿੱਚ ਏਜ ਬਹੁਤ ਮੈਟਰ ਕਰਦੀ ਹੈ। ਜੇ ਕਿਸੇ ਦਾ ਇੱਕ ਅੱਧਾ ਵੀਜ਼ਾ ਆ ਵੀ ਜਾਂਦਾ ਤਾਂ ਉਹ ਏਜੰਟ ਪ੍ਰਮੋਟ ਕਰਨ ਲੱਗ ਪੈਂਦਾ ਵੀ ਸਾਡਾ ਯੰਗ ਏਜ 'ਚ ਵੀਜ਼ੇ ਆ ਰਹੇ, ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਬਿਲਕੁਲ ਬਚੋ ਇਹਨਾਂ ਚੀਜ਼ਾਂ ਦੇ ਨਾਲ। ਚੰਗੀ ਗਾਈਡੈਂਸ ਲੈਣ ਲਈ ਤੁਸੀਂ ਇੱਕ ਵਾਰੀ Guru Kirpa Immigration ਜ਼ਰੂਰ ਆਓ, ਮੈਂ ਤੁਹਾਡਾ welcome ਕਰਦਾ। ਤੇ ਹਾਂ ਦੋਸਤੋ, ਨਾਲ ਤੁਸੀਂ ਆਪਦੀ ਜਿਹੜੀ ITR ਤੇ ਆਪਦੀ 4 ਮਹੀਨੇ ਦੀ ਬੈਂਕ ਸਟੇਟਮੈਂਟ ਲੈ ਕੇ ਜ਼ਰੂਰ ਆਇਓ। ਵਧੇਰੀ ਜਾਣਕਾਰੀ ਲੈਣ ਲਈ ਹੇਠਾਂ ਦੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।